Paytm ਨੂੰ ਲੈ ਕੇ ਕਨਫਿਊਜ਼ ਹੋ ਤਾਂ ਤੁਹਾਡੀ ਕਨਫਿਊਜ਼ਨ ਦੂਰ ਕਰ ਦਵਾਂ ਕਿ Paytm ਬੰਦ ਨਹੀਂ ਹੋ ਰਿਹਾ। Paytm ਦੀ subsidiary company Paytm Payments Bank ਬੰਦ ਹੋ ਰਿਹਾ ਹੈ। ਜਿਵੇਂ ਪੰਜਾਬ ਨੈਸ਼ਨਲ ਬੈਂਕ ਹੈ ਜਾਂ SBI ਹੈ ਜਾਂ ਹੋਰ ਬੈਂਕ ਨੇ, ਉਸੇ ਤਰ੍ਹਾਂ Paytm Payments Bank ਵੀ ਹੈਗਾ। ਉਹਦੇ ਵਿੱਚ 29 ਫਰਵਰੀ ਤੋਂ ਬਾਅਦ ਤੁਸੀਂ ਨਾ ਪੈਸੇ ਡਿਪੋਜ਼ਿਟ ਕਰ ਸਕਦੇ ਹੋ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਪੈਸਾ ਕ੍ਰੈਡਿਟ ਹੋ ਸਕਦਾ ਹੈ। ਉਹਦੇ ਨਾਲ ਜੁੜੀਆਂ ਸਾਰੀਆਂ ਸੇਵਾਵਾਂ ਵੀ ਜਿਹੜੀਆਂ ਨੇ, ਉਹ ਵੀ ਬੰਦ ਹੋ ਜਾਣਗੀਆਂ, ਜਿਵੇਂ ਕਿ ਫਾਸਟੈਗ ਜਾਂ ਵਾਲਟ। ਜੇਕਰ ਤੁਹਾਡਾ ਬੈਲੈਂਸ ਉਹਦੇ ਵਿੱਚ ਰਹਿੰਦਾ ਹੈ ਤਾਂ ਉਹ ਤੁਸੀਂ ਜਦੋਂ ਤੱਕ ਬੈਲੈਂਸ ਕਢਾ ਨਹੀਂ ਲੈਂਦੇ ਜਾਂ ਇਸਤੇਮਾਲ ਨਹੀਂ ਕਰ ਲੈਂਦੇ, ਉਹ ਬੈਲੈਂਸ ਸਦਾ ਬਣਾ ਰਹੇਗਾ। ਇਹ RBI ਵੀ ਕਹਿੰਦਾ ਹੈ ਔਰ ਇਹ Paytm ਨੇ ਵੀ ਬਿਆਨ ਜਾਰੀ ਕਰ ਦਿੱਤਾ। ਦੂਜੇ ਪਾਸੇ ਬਹੁਤ ਦੁਕਾਨਦਾਰਾਂ ਨੂੰ ਕਨਫਿਊਜ਼ਨ ਹੈ ਕਿ ਜਿਹੜੇ ਗਾਹਕ Paytm ਦੇ ਜ਼ਰੀਏ ਪੈਸੇ ਪਾ ਰਹੇ ਨੇ, ਉਹ ਪੈਸਾ ਸੇਫ ਨਹੀਂ ਹੈਗਾ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ Paytm ਦਾ ਜਿਹੜਾ UPI ਹੈ, ਉਹ ਹਮੇਸ਼ਾ ਚੱਲਦਾ ਰਹੇਗਾ, ਉਹਦੇ ਤੇ ਕੋਈ ਅਸਰ ਨਹੀਂ ਹੈ। Paytm ਦਾ ਬੈਂਕ ਜਿਹੜਾ ਉਹ ਬੰਦ ਹੋ ਜਾਏਗਾ। ਜੇਕਰ ਤੁਹਾਨੂੰ ਕੋਈ ਗਾਹਕ ਪੈਸੇ ਭੇਜ ਰਿਹਾ ਔਰ ਜੇ ਤੁਹਾਡਾ Paytm ਕਿਸੇ ਹੋਰ ਬੈਂਕ ਦੇ ਨਾਲ ਜੁੜਿਆ ਹੋਇਆ ਹੈ, ਜਿਵੇਂ ਪੰਜਾਬ ਨੈਸ਼ਨਲ ਬੈਂਕ ਜਾਂ SBI ਜਾਂ ਹੋਰ ਕਿਸੇ ਬੈਂਕ ਦੇ ਨਾਲ ਜੁੜਿਆ ਹੋਇਆ ਹੈ, ਤੇ ਉਹ ਪੈਸਾ ਤੁਹਾਡਾ ਸਿੱਧਾ ਉਸ ਖਾਤੇ ਦੇ ਵਿੱਚ ਜਾਏਗਾ, ਨਾ ਕਿ Paytm ਦੇ ਖਾਤੇ ਦੇ ਵਿੱਚ।